Ludhiana ਦੇ ਚਾਂਦ ਸਿਨੇਮਾ ਨਜ਼ਦੀਕ ਉਸ ਸਮੇਂ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਿਆ, ਜਦੋਂ ਘਰੇਲੂ ਵਿਵਾਦ ਤੋਂ ਪਰੇਸ਼ਾਨ ਹੋ ਕੇ ਇੱਕ ਮਹਿਲਾ ਆਪਣੇ ਨਾਬਾਲਗ ਬੱਚੇ ਨੂੰ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਈ। ਇਸ ਤੋਂ ਬਾਅਦ ਇਲਾਕੇ ਦੇ ਲੋਕਾਂ ਨੇ Police ਨੂੰ ਸੂਚਿਤ ਕੀਤਾ। ਮੌਕੇ ਤੇ ਪਹੁੰਚੀ Police ਨੇ ਫਾਇਰ ਬ੍ਰਿਗੇਡ ਦੇ ਸਹਿਯੋਗ ਨਾਲ ਮਹਿਲਾ ਅਤੇ ਉਸ ਦੇ ਬੇਟੇ ਨੂੰ ਕਰੀਬ 3 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਹੇਠਾਂ ਉਤਾਰ ਲਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਮਹਿਲਾ ਦੇ ਪਤੀ ਦੀ ਪਿਛਲੇ ਦਿਨੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਮਹਿਲਾ ਦਾ ਪਰਿਵਾਰਕ ਮੈਂਬਰਾਂ ਦੇ ਨਾਲ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ। ਉੱਥੇ ਹੀ ਮੌਕੇ ਤੇ ਮੌਜੂਦ Police ਅਧਿਕਾਰੀ ਨੇ ਕਿਹਾ ਕਿ ਮਹਿਲਾ ਅਤੇ ਉਸ ਦੇ ਬੇਟੇ ਨੂੰ ਹੇਠਾਂ ਉਤਾਰ ਲਿਆ ਗਿਆ ਹੈ। ਇਸ ਤੋਂ ਬਾਅਦ ਮਹਿਲਾ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਜਿਹੜੇ ਲੇਡੀਜ਼ ਅੱਜ ਟੈਂਕੀ ਉੱਪਰ ਚੜ੍ਹੇ ਨੇ, ਇਹਨਾਂ ਨਾਮ ਸਵੀਟੀ ਜੀ ਹੈਗੇ, ਬਿਊਟੀ ਪਾਰਲਰ ਦਾ ਕੰਮ ਹੈ ਇਹਨਾਂ ਦਾ। ਦਰਅਸਲ ਪਿਛਲੇ ਵੀਕ ਇਹਨਾਂ Husband ਦੀ ਡੈਥ ਹੋ ਗਈ ਸੀ, ਤਾਂ ਪਿਛਲੇ 2 ਦਿਨ ਪਹਿਲਾਂ ਭੋਗ ਪਿਆ ਹੈਗਾ। ਇਹਨਾਂ ਕੋਈ ਮਾਨਸਿਕ ਪਰੇਸ਼ਾਨੀ ਹੈ ਜਾਂ ਕੋਈ ਘਰ 'ਚ ਕੋਈ ਘਰੇਲੂ ਝਗੜਾ ਸੀ, ਜਿਸ ਕਰਕੇ ਉਹ ਆਪਣੀ ਕੋਈ ਗੱਲ ਉਹਨਾਂ ਨੇ ਨਹੀਂ ਸੁਣੀ ਗਈ, ਇਸ ਵਾਸਤੇ ਉੱਪਰ ਟੈਂਕੀ ਚੜ੍ਹ ਕੇ ਬਹਿ ਗਏ ਨੇ। ਤਾਂ ਆਪਾਂ ਸਾਰਿਆਂ ਨੇ ਰਿਕੁਐਸਟ ਕੀਤੀ ਮਹੱਲੇ ਵਾਲਿਆਂ ਨੇ ਕਿ ਉਹ ਤੁਹਾਡਾ ਜੋ ਵੀ ਮਸਲਾ ਹੈ ਆਪਾਂ ਹੱਲ ਕਰ ਦਿੰਦੇ ਹਾਂ ਬਹਿ ਕੇ ਸਾਰੇ, ਤਾਂ ਤੁਸੀਂ ਜਲਦੀ ਤੋਂ ਨੀਚੇ ਆ ਜਾਓ। ਤੇ ਉਹਨਾਂ ਨਾਲ ਇੱਕ ਬੱਚਾ ਵੀ ਹੈਗਾ ਉਹਨਾਂ ਦਾ 16-17 ਸਾਲ ਦਾ, ਉਸ ਦਾ ਨਾਂ ਨਹੀਂ ਪਤਾ, ਲੇਕਿਨ ਥੋੜ੍ਹਾ ਮੈਂਟਲੀ ਥੋੜ੍ਹਾ ਅਪਸੈਟ ਹੈਗਾ। ਮੇਨ ਸਾਨੂੰ ਡਰ ਉਹਦਾ ਹੈਗਾ ਕਿ ਬੱਚੇ ਦਾ ਕਿਧਰੇ ਪੈਰ ਫਿਸਲ ਨਾ ਜਾਵੇ ਜਾਂ ਇੰਨੀ ਗਰਮੀ 'ਚ ਬੈਠਾ ਹੋਇਆ ਕਾਫੀ ਟਾਈਮ ਦਾ। ਇਹਨਾਂ ਨੂੰ ਹੋ ਗਏ 3 ਤੋਂ 3.5 ਘੰਟੇ ਹੋ ਗਏ ਜੀ। ਹਾਂਜੀ, ਪ੍ਰਸ਼ਾਸਨ ਆਇਆ ਜੀ, ਫਾਇਰ ਬ੍ਰਿਗੇਡ ਗੱਡੀ ਆ ਗਈ, SHO ਸਾਹਿਬ ਖੁਦ ਮੌਕੇ 'ਤੇ ਆਏ ਨੇ, ਸਾਰੇ ਮਤਲਬ ਪਬਲਿਕ ਸਾਡੇ ਸਾਹਮਣੇ ਇਕੱਠੀ ਹੋ ਗਈ ਹੈ। ਤਾਂ ਸਾਡੀ ਤੁਹਾਡੇ ਮਾਧਿਅਮ ਰਾਹੀਂ ਤਾਂ ਰਿਕੁਐਸਟ ਨਾਲ ਫੋਨ 'ਤੇ ਵੀ ਗੱਲ ਹੋਈ ਦੋ ਵਾਰੀ ਇਹਨਾਂ ਨਾਲ ਮੇਰੀ ਕਿ ਤੁਸੀਂ ਥੱਲੇ ਆ ਜਾਓ, ਜੋ ਵੀ ਤੁਹਾਡਾ ਮਸਲਾ ਵਾ ਬਹਿ ਕੇ ਹੱਲ ਕਰਾਂਗੇ।
ਮੇਰਾ ਨਾਮ ਸੁਰਿੰਦਰ ਟਵਾਲ।
ਜੀ, ਕੀ ਮਾਮਲਾ ਹੋਇਆ ਇੱਥੇ?
ਇਹੀ ਪਤਾ ਲੱਗਾ ਵੀ ਕੁੜੀ ਉੱਤੇ ਚੜੀ ਹੋਈ ਸੀ ਨਾਲ ਆਪਣੇ ਬੱਚੇ ਨੂੰ ਲੈ ਕੇ, ਤੇ ਮੈਂ Police ਨੂੰ ਫੋਨ ਕੀਤਾ ਵੀ ਇੱਦਾਂ ਦਾ ਗੱਲ ਆ ਵੀ ਆ ਪ੍ਰੋਬਲਮ ਹੈ ਗਈ, ਤੇ Police ਮੌਕੇ ਤੇ ਆ ਗਈ।
ਪਤਾ ਲੱਗਿਆ ਕਾਰਨ ਕੀ ਹੈਗੇ ਆ ਜੀ?
ਕਾਰਨ ਤੇ ਪਤਾ ਇਹ ਲੱਗ ਰਿਹਾ ਜੋ ਲੋਕਾਂ ਦੀ ਆਵਾਜ਼ ਸੁਣ ਰਹੇ ਵੀ ਘਰ ਦੀ ਫੈਮਿਲੀ ਦਾ ਕੋਈ ਰੌਲਾ।
ਤੇ ਨਾਲੇ ਕਹਿੰਦੇ ਕੌਂਸਲਰ ਦਾ ਵੀ ਹੱਥ ਹੈਗਾ।
ਹੁਣ ਕੌਂਸਲਰ ਗਰੀਬ ਆਦਮੀ, ਉਹ ਇੱਦਾਂ ਦਾ ਕੰਮ ਕਰ ਹੀ ਨਹੀਂ ਸਕਦਾ, ਸ਼ਰੀਫ ਬੰਦਾ, ਪਰ ਜੇ ਹੋਊਗਾ ਵੀ ਤਾਂ ਘਰ 'ਚ ਫੈਮਿਲੀ ਉਹਨੂੰ ਮੁੱਠ ਬਣਾ ਕੇ ਰੱਖ ਸਕਦਾ।
ਇਹ ਕਿਹੜੀ ਜਗ੍ਹਾ ਦਾ ਮਾਮਲਾ ਜੀ?
ਛਾਉਣੀ ਮਹੱਲੇ ਦਾ ਹੀ ਹੈ।
ਸਰ, ਉਤਾਰ ਲਿਆ ਹੁਣ?
ਹਾਂ, ਛਾਉਣੀ ਮਹੱਲੇ, ਛਾਉਣੀ ਮਹੱਲੇ ਹਾਂਜੀ।
ਦੇ ਰਹਿਣ ਵਾਲੇ। ਪਹਿਲਾਂ ਕੋਈ ਹੈ ਕਨੈਕਸ਼ਨ?
ਨਹੀਂ, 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 ਪਹਿਲਾਂ ਕੋਈ ਵੀ ਰੌਲਾ ਹੋਇਆ, ਚਿਰਾਂ ਬਾਅਦ ਹੋਇਆ।
ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਹੋ ਗਏ 3-4 ਘੰਟੇ ਹੋ ਗਏ, 3 ਕੁ ਘੰਟੇ ਹੋ ਗਏ ਮੇਰੇ ਖਿਆਲ।
ਕਿੰਨੀ ਦੇਰ ਬਾਅਦ ਆਈ
Police? ਉਹਦੇ ਮੈਂ ਫੋਨ ਕੀਤਾ, ਉਦੋਂ ਹੀ ਆ ਗਏ।
ਹਾਂਜੀ, ਅਸੀਂ ਸਕਸੈਸਫੁਲੀ ਥੱਲੇ ਲੈ ਆਏ ਹਾਂ।
ਕਿਹੜੀ ਜਗ੍ਹਾ?
ਦੋ ਸੀਗੇ ਉੱਥੇ, ਇੱਕ Lady ਸੀਗੀ, ਇੱਕ ਉਹਨਾਂ ਦਾ ਬੇਟਾ ਸੀਗਾ। ਮੈਂਟਲੀ ਥੋੜਾ ਇਹਨੂੰ ਇਸ਼ੂ ਸੀਗਾ ਜਿਹੜਾ ਲੜਕਾ, ਤਾਂ ਅਸੀਂ ਸੇਫਲੀ ਉਹਨਾਂ ਨੂੰ ਥੱਲੇ ਰਿਕਵਰ ਕਰ ਲਿਆ ਹੋਇਆ ਆਲਰੇਡੀ।
ਸਰ, ਹੋਇਆ ਕੀ ਸੀ?
ਉਹ ਜਿਹੜੀ ਸਾਰੀ ਕਹਾਣੀ ਹੈਗੀ, ਅਸੀਂ ਪਹਿਲਾਂ ਤੁਹਾਨੂੰ ਕਨਫਰਮ ਕਰ ਲਈ, ਵੈਰੀਫਾਈ ਕਰ ਲਈ, ਫਿਰ ਤੁਹਾਨੂੰ ਦੱਸਾਂਗੇ। ਜੀ।
ਸਰ, ਚੜਿਆ ਟੈਂਕੀ ਤੇ ਜੀ?
ਅਸੀਂ ਫਾਇਰ ਬ੍ਰਿਗੇਡ ਵਗੈਰਾ ਨੂੰ ਬੁਲਾ ਲਿਆ ਸੀ ਤੇ ਕੁਝ ਲੋਕਲ ਜਿਹੜੇ ਸੋਸ਼ਲ ਵਰਕਰ ਹੈਗੇ ਆ। ਹਾਂਜੀ।
ਕਿਹੜੀ ਜਗ੍ਹਾ ਪੈਂਦੀ ਹੈ ਸਰ?
ਇਹ ਮੰਨਾ ਸਿੰਘ ਨਗਰ ਹੈਗੀ, ਇਹ ਟੈਂਕੀ ਪੈਂਦੀ ਹੈ ਮੰਨਾ ਸਿੰਘ ਨਗਰ ਨਾਲ ਐਡਜੋਇਨਿੰਗ ਜਿਹੜੀ ਆਪਣੀ ਜਲੰਧਰ ਬਾਈਪਾਸ ਵਾਲੀ ਰੋਡ ਹੈਗੀ ਹੈ, 4 ਨੰਬਰ ਥਾਣੇ ਅਧੀਨ।
ਚੜਿਆ ਜੀ?
ਸਾਨੂੰ ਅੱਧੇ ਘੰਟੇ ਪਹਿਲਾਂ ਇੰਟੀਮੇਸ਼ਨ ਮਿਲੀ ਸੀ। ਸਕਸੈਸਫੁਲੀ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਬੁਲਾਇਆ ਹੈਗਾ ਮੌਕੇ ਤੇ, ਤੇ ਆਪ ਅਸੀਂ ਨਾਲ ਉਹਨਾਂ ਦੇ ਹੋ ਕੇ ਲੈ ਆਏ ਹਾਂ, ਉਹਨੂੰ ਰਿਕਵਰ ਕਰ ਲਿਆ ਵਧੀਆ ਤਰੀਕੇ ਨਾਲ। ਜੀ, that's it.
ਥਾਣੇ ਦਾ ਮਾਮਲਾ ਜੀ?
PS division number 4 the.